ਤਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਵਾਲੀ ਕੋਠੀ ਦੇ ਬਾਹਰ ਹੱਲਾ ਬੋਲ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀ ਧੱਕਾ ਮੁੱਕੀ ਵੀ ਹੋਈ ਹੈ। ਆਗੂਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ 4 ਸਾਲਾਂ ਦੇ ਵਿੱਚ ਸਾਡੀ ਇੱਕ ਵੀ ਭਰਤੀ ਨਹੀਂ ਕੀਤੀ ਗਈ ਹੈ। ਸਾਡੇ ਵਿੱਚੋਂ ਬੇਹੱਦ ਸਾਰੇ ਸਾਥੀ ਓਵਰਏਜ ਹੋ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਲਾਰੇ ਹੀ ਲਗਾ ਰਹੀ ਹੈ ਅਤੇ ਅਸੀਂ ਇੱਥੇ ਆਪਣਾ ਹੱਕ ਲੈਣ ਵਾਸਤੇ ਅੱਜ ਆਏ ਹਾਂ। ਉਹਨਾਂ ਕਿਹਾ ਹੈ ਕਿ ਇੱਥੇ ਸਾਡੇ ਨਾਲ ਪੁਲਿਸ ਦੇ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਅਤੇ ਸਾਨੂੰ ਰੋਕਣ ਦੇ ਲਈ, ਸਾਨੂੰ ਥਾਣਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਡੱਕਣ ਦੇ ਲਈ ਸਰਕਾਰ ਨੇ ਪੂਰੇ ਇੰਤਜ਼ਾਮ ਕੀਤੇ ਨੇ, ਲੇਕਿਨ ਉਹਨਾਂ ਕਿਹਾ ਹੈ ਕਿ ਇਸ ਦੇ ਬਜਾਏ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅੱਜ ਆਪਣਾ ਹੱਕ ਲੈ ਕੇ ਹੀ ਜਾਵਾਂਗੇ, ਫਿਰ ਚਾਹੇ ਸਾਨੂੰ ਜੇਲ੍ਹ ਹੋਵੇ ਜਾਂ ਸਾਡੇ ਡਾਂਗਾਂ ਮਾਰੀਆਂ ਜਾਣ।
ਰਮਨ ਕੁਮਾਰ ਮਲੋਟ, ਸੂਬਾ ਕਨਵੀਨਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅੱਜ ਤੁਸੀਂ ਧਰਨਾ ਲਗਾਇਆ, ਕਿਉਂ ਲਗਾਇਆ ਜਾ ਰਿਹਾ?
ਦੇਖੋ, ਇੱਕੋ ਹੀ ਮੰਗ ਆ ਸਾਡੀ ਸਭ ਤੋਂ ਵੱਡੀ ਤਾਂ ਰੁਜ਼ਗਾਰ। ਰੁਜ਼ਗਾਰ ਪ੍ਰਾਪਤੀ ਦੇ ਲਈ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਬੈਨਰ ਹੇਠ। ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਨ੍ਹਾਂ ਵਿੱਚ ਮਾਸਟਰ ਕੇਡਰ ਦੀ 55% ਹੱਦ ਰੱਦ ਕਰਾਉਣੀ ਹੋਵੇ, ਉਮਰ ਹੱਦ ਛੋਟ ਦੇ ਕੇ ਓਵਰਏਜ ਜਿਹੜੇ ਹੋ ਚੁੱਕੇ ਲੋਕ ਹੈ, ਜਿੰਨੇ ਵੀ ਸਾਡੇ ਬੇਰੁਜ਼ਗਾਰ ਹੈ, ਉਹਨਾਂ ਨੂੰ ਇੱਕ ਮੌਕਾ ਦਿਵਾਉਣਾ ਹੋਵੇ। 250 ਇੱਕ ਆਰਟ ਐਂਡ ਕਰਾਫਟ ਦੀ ਭਰਤੀ ਦਾ ਇਸ਼ਤਿਹਾਰ ਆਇਆ ਸੀਗਾ, ਉਹਦਾ ਪੇਪਰ ਕਰਾਉਣਾ ਹੈ। ਲੈਕਚਰਰ ਭਰਤੀ ਇੱਕ ਨਾਲ 343 ਰੱਦ ਕੀਤੀ ਸੀ, ਉਮਰ ਹੱਦ ਛੋਟ ਦੇ ਕੇ ਸਬਜੈਕਟ ਕੰਬੀਨੇਸ਼ਨ ਸ਼ੋਧ ਕਰਕੇ ਉਹਨੂੰ ਦੁਬਾਰਾ ਜਾਰੀ ਕਰਾਉਣਾ ਹੈ। ਮਲਟੀਪਰਪਜ਼ ਹੈਲਥ ਵਰਕਰ ਜਿਹੜਾ ਹੈਗਾ, ਉਹਨਾਂ ਦੀ ਇੱਕ ਨਵੀਂ ਭਰਤੀ ਉਮਰ ਹੱਦ ਛੋਟ ਦੇ ਕੇ ਇਹ ਜਾਰੀ ਕਰਾਉਣੀ ਹੈ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਜਿਹੜੇ ਬੇਰੁਜ਼ਗਾਰ ਹੈ, ਉਹ ਇੱਕ ਇਕੱਠ ਦੇ ਰੂਪ ਦੇ ਵਿੱਚ ਮਾਰਚ ਕਰਕੇ ਸੀਐਮ ਦੀ ਕੋਠੀ ਤੱਕ ਜਾਣਾ ਚਾਹੁੰਦੇ ਸੀਗੇ। ਤੁਸੀਂ ਹਾਲਾਤ ਦੇਖ ਰਹੇ, ਸੀਐਮ ਦੀ ਕੋਠੀ ਜਿਹੜੀ ਹੈਗੀ ਹੈ ਡ੍ਰੀਮਲੈਂਡ ਕਲੋਨੀ 'ਚ ਬੰਦ ਪਈ ਹੈ। ਡ੍ਰੀਮਲੈਂਡ ਕਲੋਨੀ ਦਾ ਗੇਟ ਬੰਦ ਹੈ, ਉਹਦੀ ਜਿਹੜੀ ਪਾਰਕਿੰਗ ਨੂੰ ਬੈਰੀਕੇਡਿੰਗ ਕਰਕੇ ਬੜੀ ਦੂਰ ਇੱਕ ਹਾਈਵੇ ਦੇ ਉੱਪਰ ਹੀ ਸਾਨੂੰ ਬੈਰੀਕੇਡਿੰਗ ਕਰਕੇ ਰੋਕਣ ਦੇ ਲਈ ਪੁਲਿਸ ਨੇ ਭਾਰੀ ਬਲ ਵਰਤੋਂ ਕੀਤੀ ਹੈ। ਸਾਡੇ ਬਹੁਤ ਧੱਕਾ ਮੁੱਕੀ ਹੋਈ ਹੈ, ਚੱਕ ਕੇ ਲਿਜਾਇਆ ਗਿਆ, ਲੜਕੀਆਂ ਨੂੰ ਜਿਹੜਾ ਹੈਗਾ ਬੁਰੀ ਤਰ੍ਹਾਂ ਦੇ ਨਾਲ ਟਰੀਟ ਕੀਤਾ ਗਿਆ, ਸਾਧਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਹਾਲਾਤ ਇੱਥੋਂ ਦੀ ਆਮ ਆਦਮੀ ਪਾਰਟੀ ਨੇ ਬਣਾ ਰੱਖੇ ਹੈ, ਜਿਹੜਾ ਕਿ ਮੁੱਖ ਮੰਤਰੀ ਕਹਿੰਦਾ ਸੀਗਾ ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ। ਅਸੀਂ ਤਾਂ ਦਰਵਾਜ਼ਾ ਛੱਡੋ, ਕਲੋਨੀ ਦੇ ਵਿੱਚ ਵੜਨਾ ਦੂਰ ਹੋਇਆ ਖੜਾ। ਨਾਲੇ ਸਾਰਿਆਂ ਨੂੰ ਪਤਾ ਹੈ ਇੱਥੋਂ ਦਾ ਮੁੱਖ ਮੰਤਰੀ 10 ਦਿਨਾਂ ਦੇ ਜਿਹੜਾ ਹੈਗਾ ਇੱਕ ਆਨੰਦ ਲੈਣ ਦੇ ਲਈ ਬਾਹਰੀ ਟੂਰ ਤੇ ਜਾਪਾਨ ਤੇ ਪਹੁੰਚਿਆ ਹੋਇਆ, ਜਿਹੜਾ ਕਿ ਇੱਕ ਡਰਾਮਾ ਰਚ ਰਿਹਾ ਕਿ ਰੁਜ਼ਗਾਰ ਮੈਂ ਇੱਥੇ ਕ੍ਰੀਏਟ ਕਰੂੰਗਾ, ਉੱਥੋਂ ਦੀਆਂ ਕੰਪਨੀਆਂ ਲਿਆ ਕੇ, ਉੱਥੋਂ ਦੀ ਜਿਹੜੀਆਂ ਕੰਪਨੀਆਂ ਇੱਥੇ ਆਉਣਗੀਆਂ, ਬਹੁਤ ਸੁਖਾਵਾਂ ਮਾਹੌਲ ਹੈ। ਮਾਹੌਲ ਸਾਰਾ ਕੁਝ ਸੋਸ਼ਲ ਮੀਡੀਆ ਸਾਰੇ ਦੇਸ਼ 'ਚ ਪਹੁੰਚਾ ਰਹੀ ਹੈ। ਗੈਂਗਸਟਰਵਾਦ ਇੱਥੇ ਹੋ ਚੁੱਕਿਆ ਹੈ, ਕੰਪਨੀਆਂ ਇੱਥੋਂ ਛੱਡ ਕੇ ਦੂਜਿਆਂ ਸੂਬਿਆਂ 'ਚ ਜਾ ਚੁੱਕੀਆਂ। 4 ਸਾਲਾਂ ਦੇ ਵਿੱਚ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਿੱਖਿਆ ਮਹਿਕਮੇ 'ਚ ਨਹੀਂ ਦਿੱਤਾ। ਰੁਜ਼ਗਾਰ ਕੋਠੀ ਅੱਗੇ ਡਾਂਗਾਂ ਖਾ ਰਹੇ।
ਪਰ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਸਰਕਾਰ ਕਹਿ ਰਹੀ ਹੈ ਜੇ ਤੁਸੀਂ ਧਰਨੇ 'ਚ ਆਉਂਦੇ ਤਾਂ ਆਪਣੀ ਪੱਗਾਂ ਤੇ ਕਿੱਲਾ ਲਾ ਕੇ ਆਇਆ ਕਰੋ, ਇਸ ਦਾ ਕੀ ਕਹਿਣਾ?
ਇਹ ਤਾਂ ਇੱਥੋਂ ਸਿੱਧ ਹੁੰਦਾ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਵੀ ਅਸੀਂ ਤਾਂ ਜਿਹੜਾ ਹੈਗਾ ਆਹੀ ਵਤੀਰਾ ਵਰਤਣਾ ਹੈ। ਸਾਡੀ ਪੁਲਿਸ ਤਾਂ ਹੱਥ ਠੋਕਾ ਬਣ ਚੁੱਕੀ ਹੈ, ਤੁਹਾਡੀਆਂ ਪੱਗਾਂ ਵੀ ਲਾਹੂਗੀ, ਤੁਹਾਡੀਆਂ ਚੁੰਨੀਆਂ ਵੀ ਲਾਹੂਗੀ, ਤੁਹਾਨੂੰ ਕੁੱਟੂਗੀ ਵੀ, ਚੱਕ ਕੇ ਬੱਸਾਂ ਦੇ ਵਿੱਚ ਵੀ ਲੈ ਕੇ ਜਾਊਗੀ। ਜੇਕਰ ਤੁਸੀਂ, ਬੜੀ ਨਮੋਸ਼ੀ ਦੀ ਗੱਲ ਹੈ, ਇੱਕ ਬਹੁਤ ਇੱਜ਼ਤ ਮਾਣ ਜਿਹੜਾ ਸਾਡਾ ਤਾਜ ਆ ਸਿਰ ਦਾ ਪੱਗ, ਉਹਦੇ ਬਾਰੇ ਇਹ ਬੋਲਣਾ ਕਿ ਪੱਗਾਂ ਤਾਂ ਲਹਿਣੀਆਂ ਹੀ ਆ ਜਦੋਂ ਸਾਡੇ ਲਾਠੀ ਚਾਰਜ ਹੋਣੇ ਜਾਂ ਸਾਡੇ ਬੰਦੇ ਕੁੱਟਣਗੇ, ਇਹਨਾਂ ਦੇ ਕਿੱਲਾਂ ਲਾਹ ਕੇ ਆਓ।
ਇਹ ਹਾਲਾਤ ਤੁਸੀਂ ਅੱਜ ਵੀ ਤੁਹਾਡੇ ਕੈਮਰੇ 'ਚ ਕੈਦ ਹੋ ਚੁੱਕੇ ਹੋਣੇ ਜੋ ਇੱਥੇ ਬੀਤਿਆ ਸਾਡੇ ਨਾਲ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ।
ਜੋ ਅੱਜ ਤੁਸੀਂ ਧਰਨਾ ਲਗਾਇਆ, ਕਿਉਂ ਲਗਾਇਆ?
ਇਹ ਧਰਨਾ ਜੀ ਸਾਂਝਾ ਬੇਰੁਜ਼ਗਾਰ ਫਰੰਟ ਵੱਲੋਂ ਲਗਾਇਆ ਗਿਆ ਹੈ। ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਸ਼ਾਮਲ ਹੈ। ਇਹਨਾਂ ਦੇ ਵਿੱਚ ਸਾਡਾ ਜਿਹੜਾ ਮੁੱਖ ਮਕਸਦ ਸੀਗਾ ਵੀ 31 ਦਸੰਬਰ ਨੇੜੇ ਆਉਂਦੀ ਜਾਂਦੀ ਹੈ, ਲੈਕਚਰਰ ਕੇਡਰ, ਮਾਸਟਰ ਕੇਡਰ ਤੇ ਪੁਰਾਣੇ ਪੇਪਰ ਰੁਕੇ ਹੋਏ, ਜਿਹਦੇ ਵਿੱਚ 250 ਆਰਟ ਐਂਡ ਕਰਾਫਟ the paper ਹੈਗਾ, ਵੀ ਉਹ ਪੇਪਰ ਜਿਹੜੇ ਹੈਗੇ ਆ ਬਹਾਲ ਕੀਤੇ ਜਾਣ, ਲਏ ਜਾਣ ਪੇਪਰ। ਸਰਕਾਰ ਆਪਣੇ ਸਮੇਂ ਦੇ ਵਿੱਚ ਪੇਪਰ ਲੈਣਾ ਹੀ ਭੁੱਲ ਚੁੱਕੀ ਹੈ ਤੇ ਬਹੁਤ ਲੰਮਾ ਸਮਾਂ ਹੋ ਗਿਆ ਬੇਰੁਜ਼ਗਾਰਾਂ ਨੂੰ ਭਰਤੀ ਨੂੰ ਉਡੀਕਦੇ ਹੋਏ। ਇੱਥੋਂ ਤੱਕ ਕਿ ਹੁਣ 31 ਦਸੰਬਰ ਨੂੰ ਬਹੁਤ ਸਾਰੇ ਭਰਤੀ ਦੇ ਵਿੱਚ ਬੇਰੁਜ਼ਗਾਰ ਜਿਹੜੇ ਹੈਗੇ ਆ ਉਹ ਓਵਰ ਏਜ ਹੋ ਜਾਣਗੇ।
ਇਹ ਜੋ ਅੱਜ ਧੱਕਾ ਮੁੱਕੀ ਹੋਈ ਹੈ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਧੱਕਾ ਮੁੱਕੀ ਤਾਂ ਸਰਕਾਰ ਦੀ ਜਿਹੜੀ ਹੈਗੀ ਆ ਆਪਣੀ ਰੀਤ ਹੈਗੀ ਆ, ਕਿਉਂਕਿ ਸਰਕਾਰ ਜੋ ਕਹਿੰਦੀ ਹੈ ਕਰਦੀ ਕੁਛ ਆ, ਦਿਖਾਵੇ ਦੇ ਕੁਛ ਕੰਮ ਕਰਦੀ ਆ। ਸਰਕਾਰ ਨੇ ਦੇਖੋ ਇਹ ਗੱਲ ਕਹੀ ਸੀ, ਜਦੋਂ ਅਸੀਂ ਸਰਕਾਰ ਸੱਤਾ 'ਚ ਆਵਾਂਗੇ ਅਸੀਂ ਟੈਂਕੀਆਂ ਤੇ ਨਹੀਂ ਬੈਠਣ ਦੇਵਾਂਗੇ, ਅਸੀਂ ਪੱਗਾਂ ਨਹੀਂ ਲੱਥਣ ਦੇਵਾਂਗੇ। ਹੁਣ ਤਾਂ ਇਹ ਹਾਲ ਹੋ ਗਿਆ, ਹੁਣ ਸਰਕਾਰ ਖੁਦ ਕਹਿੰਦੀ ਆ ਵੀ ਜੇ ਧਰਨਿਆਂ ਤੇ ਆਣਾ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਣਾ, ਵੀ ਜੇ ਕਿੱਲ ਲੱਗਿਆ ਹੋਊਗਾ ਤਾਂ ਤੁਹਾਡੀ ਪੱਗ ਬਚ ਜੂਗੀ। ਇੱਥੋਂ ਤੱਕ ਕਿ ਪੱਗਾਂ ਛੱਡੋ, ਪਿੱਛੇ ਅਸੀਂ ਇਹ ਦੇਖਿਆ ਹੈਗਾ ਵੀ ਆਪਣਾ ਜਿਹੜਾ ਰੋਡਵੇਜ ਵਾਲਿਆਂ ਦਾ ਸੀਗਾ, ਉਹਨਾਂ ਦੇ ਵਿੱਚ ਪੈਂਟਾਂ ਤੱਕ ਇਹਨਾਂ ਨੇ ਉਹਨਾਂ ਦੀਆਂ ਉਤਾਰ ਦਿੱਤੀਆਂ।
ਜੀ ਕੀ ਨਾਮ ਹੈ ਆਪਣਾ ਤੇ ਅੱਜ ਧਰਨਾ ਲਗਾਇਆ, ਕਿਉਂ ਲਗਾਇਆ ਤੁਸੀਂ?
ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਅਸੀਂ ਮੁੱਖ ਮੰਤਰੀ ਦੀ ਕੋਠੀ ਅੱਗੇ ਅੱਜ ਆਪਣੇ ਰੁਜ਼ਗਾਰ ਲਈ ਆਏ ਆ। 31 ਦਸੰਬਰ ਨੇੜੇ ਆਉਣ ਵਾਲਾ। ਮੁੱਖ ਮੰਤਰੀ ਕਹਿੰਦਾ ਸੀਗਾ ਕਿ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਜਿਹੜੇ ਓਵਰੇਜ ਹੋ ਗਏ ਆ, ਅਸੀਂ ਉਹਨਾਂ ਨੂੰ ਮੌਕਾ ਦੇ ਦਿਆਂਗੇ। ਤਾਂ ਲਾਹਨਤ ਇਹ ਹੈ ਕਿ ਸਰਕਾਰ ਦੇ 4 ਸਾਲ ਦੇ ਵਿੱਚ ਅਨੇਕਾਂ ਓਵਰੇਜ ਹੋ ਰਹੇ ਨੇ, 31 ਦਸੰਬਰ ਨੂੰ ਫੇਰ ਬਹੁਤ ਹੋ ਜਾਣੇ ਆ। ਤਾਂ ਅਸੀਂ ਰੁਜ਼ਗਾਰ ਮੰਗਣ ਵਾਸਤੇ ਆਏ ਆ ਤੇ ਤੁਹਾਡੇ ਸਾਹਮਣੇ ਇੱਥੇ ਬੇਰੁਜ਼ਗਾਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਪੱਗਾਂ ਲਾਹੁਣ ਤੱਕ ਦੀ ਕੋਸ਼ਿਸ਼ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ ਬੇਰੁਜ਼ਗਾਰਾਂ ਦਾ। ਘੜੀਸ ਕੇ ਬੱਸ ਸਰਾਂ ਕੋਲੇ ਖੜਾ ਰੱਖੀ ਹੈ ਕਿ ਜੇ ਬੇਰੁਜ਼ਗਾਰ ਅਜੇ ਵੀ ਆਪਣੇ ਰੁਜ਼ਗਾਰ ਦੀ ਮੰਗ ਤੋਂ ਪਿੱਛੇ ਨਹੀਂ ਮੁੜਦੇ ਤਾਂ ਅਸੀਂ ਰੁਜ਼ਗਾਰ ਤਾਂ ਨਹੀਂ ਦੇਣਾ, ਥਾਣੇ ਜ਼ਰੂਰ ਦੇ ਦਾਂਗੇ, ਥਾਣੇ ਜ਼ਰੂਰ ਡੱਕ ਦਿਆਂਗੇ, ਜੇਲ੍ਹ ਜ਼ਰੂਰ ਭੇਜ ਦਿਆਂਗੇ। ਤਾਂ ਰੁਜ਼ਗਾਰ ਮੰਗਣ ਵਾਸਤੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਆਏ ਹਾਂ ਮੁੱਖ ਮੰਤਰੀ ਦੀ ਕੋਠੀ ਅੱਗੇ। ਫੇਰ ਉਹੀ ਕੁਝ ਹੋਇਆ ਜਿਹੜਾ ਪਿਛਲੇ 4 ਸਾਲਾਂ ਤੋਂ ਹੁੰਦਾ ਆ ਰਿਹਾ। ਨੌਕਰੀ ਇੱਕ ਵੀ ਨਹੀਂ ਦਿੱਤੀ, ਪੋਸਟ ਇੱਕ ਵੀ ਨਹੀਂ ਦਿੱਤੀ। ਕੋਈ ਇੱਕ ਪੋਸਟ ਦਿਖਾ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ, ਆਮ ਆਦਮੀ ਪਾਰਟੀ ਦਾ ਮੰਤਰੀ, ਵਿਧਾਇਕ, ਕੋਈ ਸਰਕਾਰ ਦਾ ਪਿਆਦਾ ਕਿ ਇੱਕ ਵੀ ਪੋਸਟ ਇਹਨਾਂ 4 ਸਾਲਾਂ ਦੇ ਵਿੱਚ ਕੱਢੀ ਹੋਵੇ। ਇੱਕ ਵੀ ਪੋਸਟ ਨਹੀਂ ਕੱਢੀ। ਇਹ ਕਰਕੇ ਇਹ ਗੱਲ ਦਾ ਭਾਂਡਾ ਭੰਨਣ ਵਾਸਤੇ ਕਿ ਸਰਕਾਰ ਫੋਕੇ ਇਸ਼ਤਿਹਾਰ ਲਾ ਰਹੀ ਹੈ, ਫੋਕੇ ਐਲਾਨ ਕਰ ਰਹੀ ਹੈ, 55,000 ਤੇ 60,000 ਦਿੱਤੀਆਂ, ਕੋਈ ਨਵੀਂ ਨੌਕਰੀ ਨਹੀਂ ਦਿੱਤੀ। ਸਗੋਂ ਪਿਛਲਿਆਂ ਨੂੰ ਵਿਹਲਾ ਜ਼ਰੂਰ ਕੀਤਾ, ਪਿਛਲੀਆਂ ਭਰਤੀਆਂ ਰੱਦ ਜ਼ਰੂਰ ਕੀਤੀਆਂ ਨੇ, ਭਾਵੇਂ ਲੈਕਚਰਰ ਦੀ ਹੈ, ਭਾਵੇਂ ਪੀਟੀਆਈ ਅਧਿਆਪਕਾਂ ਦੀ ਹੈ, ਭਾਵੇਂ ਹੋਰ ਭਰਤੀਆਂ ਨੇ 1158, 1158 ਸਹਾਇਕ ਪ੍ਰੋਫੈਸਰਾਂ ਦੀਆਂ ਨੇ, ਹੋਰ ਰੱਦ ਜ਼ਰੂਰ ਕੀਤੀਆਂ ਨੇ, ਨਵੀਂ ਭਰਤੀ ਨਹੀਂ ਦਿੱਤੀ। ਆਪਣੇ ਰੁਜ਼ਗਾਰ ਲਈ ਆਏ ਸੀ, ਸਾਹਮਣੇ ਇਹਨਾਂ ਨੇ ਖਾਕੀ ਲਾਈ ਹੋਈ ਹੈ, ਪੁਲਿਸ ਦੀਆਂ ਧਾੜਾਂ ਖੜੀਆਂ ਕੀਤੀਆਂ ਨੇ, ਜਿਹੜਾ ਪਾਣੀ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ, ਵਾਟਰ ਕੈਨਨ ਦਾ ਪ੍ਰਬੰਧ ਕੀਤਾ ਕਿ ਬੇਰੁਜ਼ਗਾਰਾਂ ਨੂੰ ਰੋਕ ਨੌਕਰੀ ਨਹੀਂ ਦੇਣੀ, ਇੱਥੇ ਰੋਕ ਕੇ ਵਾਪਸ ਮੋੜ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਮਿਲਣ ਵਾਸਤੇ ਆਇਆ ਹੁਣ ਤੱਕ ਕੋਈ?
ਲਾਰੇ ਲਾ ਰਹੇ ਆ, ਪਿਛਲੇ ਸਮਿਆਂ ਦੇ ਵਿੱਚ ਵੀ ਲਾਰੇ ਲਾਉਂਦੇ ਆ ਰਹੇ ਆ ਕਿ ਜੀ ਸਰਕਾਰ ਬਿਜੀ ਹੈ, ਚੋਣਾਂ ਆ ਰਹੀਆਂ ਨੇ 14 ਤਰੀਕ ਦੀਆਂ, ਸਰਕਾਰ ਉਧਰ ਬਿਜੀ ਹੈ। ਅੱਜ ਐਤਵਾਰ, ਅੱਜ ਪੇਪਰ ਹੈ ਪੀਸੀਐਸ ਦਾ, ਫਲਾਣੇ ਢਿਮਕੇ ਦਾ। ਪਿਛਲੇ ਸਰਕਾਰਾਂ ਵੇਲੇ ਦੀਆਂ ਭਰਤੀਆਂ ਅਜੇ ਤੱਕ ਕੰਪਲੀਟ ਨਹੀਂ ਕੀਤੀਆਂ, ਸਾਡੇ ਨਾਲ ਕੋਈ ਵਾਅਦਾ ਨਹੀਂ ਕੀਤਾ, ਸਾਡਾ ਕੋਈ ਇਸ਼ਤਿਹਾਰ ਨਹੀਂ ਜਾਰੀ ਕੀਤਾ ਗਿਆ, ਸਾਨੂੰ ਲਾਰਾ ਦਿੱਤਾ ਗਿਆ।
ਚੋਣਾਂ ਦਾ ਮਾਹੌਲ ਹੈ, ਚੋਣਾਂ ਚੱਲ ਰਹੀਆਂ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਪਿੰਡਾਂ 'ਚ ਦੱਸਾਂਗੇ ਕਿ ਪਿਛਲੀਆਂ ਸਰਕਾਰਾਂ ਮੌਕੇ ਤੁਸੀਂ ਜਿਹੜੇ ਸਵਾਲ ਕਰਦੇ ਹੁੰਦੇ ਸੀ, ਉਹਨਾਂ ਨੇ ਲੋਕਾਂ ਦੇ ਨਾਲ ਧੋਖਾਧੜੀ ਕੀਤਾ, ਤੁਹਾਡੇ ਨਾਲ ਵੀ ਹੁਣ ਉਹੀ ਕਰਾਂਗੇ। ਜਦੋਂ ਤੁਹਾਡੇ ਦਰਵਾਜ਼ੇ ਤੇ ਆਉਣਗੇ, ਉੱਥੇ ਪੁੱਛਾਂਗੇ ਕਿ ਜਦੋਂ ਅਸੀਂ ਤੁਹਾਡੇ ਦੇ ਦਰਵਾਜ਼ੇ ਤੇ ਗਏ ਸੀ, ਉਦੋਂ ਸਾਡੇ ਨਾਲ ਕੀ ਕੀਤਾ ਤੇ ਹੁਣ ਸਾਡੇ ਦਰਵਾਜ਼ੇ ਤੇ ਆਏ ਹੋ, ਛਿੱਤਰ ਸਾਡੇ ਤਿਆਰ ਹੈ।
ਅੱਗੇ ਦੀ ਕੀ ਰਣਨੀਤੀ ਹੈ ਪ੍ਰੋਗਰਾਮ?
ਉਦੋਂ ਤੱਕ ਜਦੋਂ ਤੱਕ ਮੁੱਖ ਮੰਤਰੀ ਬੈਠ ਕੇ ਸਾਡੇ ਨਾਲ ਬੇਰੁਜ਼ਗਾਰਾਂ ਦੀ ਗੱਲ ਸੁਣਨ ਦਾ ਵਾਅਦਾ ਨਹੀਂ ਕਰਦਾ, ਐਲਾਨ ਨਹੀਂ ਕਰਦਾ, ਅਸੀਂ ਇਹ ਕੋਠੀ ਤੱਕ ਜਾਵਾਂਗੇ, ਉਹ ਕੋਠੀ ਖੜਕਾਵਾਂਗੇ ਜਿਹੜੀ ਪੰਜਾਬ ਦੇ 3.25 ਕਰੋੜ ਲੋਕਾਂ ਨੇ ਦਿੱਤੀ ਹੋਈ ਹੈ, ਜਿਹੜੀ ਪੰਜਾਬ ਦੇ 117 ਹਲਕਿਆਂ ਦੇ ਵਿੱਚੋਂ ਵੋਟਾਂ ਪਾ ਕੇ ਜਿਹੜੀ ਕੁਰਸੀ ਤੇ ਬਿਠਾਇਆ ਹੋਇਆ ਹੈ, ਉਹ ਕੁਰਸੀ ਦਾ ਉਹ ਘਰ ਹੈ, ਅਸੀਂ ਉੱਥੇ ਤੱਕ ਜਾਵਾਂਗੇ।
ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜ਼ੀ ਨਾਲ ਕਰੋ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ।